ਪੈਸੇ ਦੇ ਦਿਓ ਭਾਜੀ।
ਕਰਤੇ ਜੀ ਗੂਗਲ ਪੇ।
ਕਰਦੇ ਗੂਗਲ ਨਹੀਂ ਹੋਏ।
ਲੁਧਿਆਣਾ ਦੇ ਜਵੱਦੀ ਪਿੰਡ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਸਰਬਾਜ਼ ਨੇ ਚਲਾਕੀ ਨਾਲ ਦੁਕਾਨਦਾਰ ਨੂੰ ਠੱਗੀ ਦਾ ਸ਼ਿਕਾਰ ਬਣਾ ਲਿਆ। ਮਿਲੀ ਜਾਣਕਾਰੀ ਮੁਤਾਬਕ ਨੌਜਵਾਨ ਗਾਹਕ ਬਣ ਕੇ ਦੁਕਾਨ ਤੇ ਪਹੁੰਚਿਆ ਅਤੇ ਸਮਾਨ ਖਰੀਦਣ ਤੋਂ ਬਾਅਦ ਪੈਸੇ PAYTM ਕਰਨ ਦੀ ਗੱਲ ਕਹੀ। ਨੌਸਰਬਾਜ਼ ਨੇ ਮੋਬਾਈਲ 'ਚ ਪੇਮੈਂਟ ਕਰਨ ਦਾ ਨਾਟਕ ਕੀਤਾ ਅਤੇ ਦੁਕਾਨਦਾਰ ਨੂੰ ਭਰੋਸੇ 'ਚ ਲੈ ਕੇ ਸਮਾਨ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ। ਜਿਵੇਂ ਹੀ ਦੁਕਾਨਦਾਰ ਪੈਸੇ ਨਾ ਆਉਣ ਦਾ ਅਹਿਸਾਸ ਕਰਦਾ ਹੈ, ਉਹ ਤੁਰੰਤ ਨੌਸਰਬਾਜ਼ ਦੇ ਮਗਰ ਭੱਜਿਆ, ਪਰ ਤਕੜੀ ਯੋਜਨਾ ਤਹਿਤ ਠੱਗ ਨੇ ਆਪਣੀ ਮੋਟਰਸਾਈਕਲ ਪਹਿਲਾਂ ਹੀ ਸਟਾਰਟ ਰੱਖੀ ਹੋਈ ਸੀ ਅਤੇ ਉਹ ਤੇਜ਼ੀ ਨਾਲ ਫਰਾਰ ਹੋ ਗਿਆ। ਖਾਸ ਗੱਲ ਇਹ ਹੈ ਕਿ ਨੌਸਰਬਾਜ਼ ਦੀ ਮੋਟਰਸਾਈਕਲ ਦੀ ਨੰਬਰ ਪਲੇਟ ਤੇ ਮਿੱਟੀ ਲੱਗੀ ਹੋਈ ਸੀ ਤਾਂ ਜੋ ਪਛਾਣ ਨਾ ਹੋ ਸਕੇ। ਸਾਰੀ ਵਾਰਦਾਤ ਦੁਕਾਨ 'ਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ, ਜਿਸ ਵਿੱਚ ਨੌਸਰਬਾਜ਼ ਦੀ ਹਰਕਤ ਸਾਫ਼ ਦਿਖਾਈ ਦੇ ਰਹੀ ਹੈ। ਦੁਕਾਨਦਾਰ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਕਿ ਪੁਲਿਸ ਨੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਨੌਸਰਬਾਜ਼ ਦੀ ਤਲਾਸ਼ ਜਾਰੀ ਹੈ। ਪੁਲਿਸ ਨੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਡਿਜੀਟਲ ਪੇਮੈਂਟ ਦੀ ਪੁਸ਼ਟੀ ਹੋਣ ਤੋਂ ਬਾਅਦ ਹੀ ਸਮਾਨ ਦਿੱਤਾ ਜਾਵੇ।
ਵਧੀਆ ਦੇ ਦਿਓ ਕੋਈ, ਗੁਰਦੁਆਰੇ ਦੇਣਾ।
ਫਾਰਚੂਨ ਫਾਰਚੂਨ ਦੇਣਾ।
ਹਾਂਜੀ, ਸੇਵਾ ਦੇਣੀ ਹੈ।
ਦੋਨੋਂ ਹੀ ਵਧੀਆ ਨੇ ਅੱਜ ਤੁਹਾਡਾ।
ਦੇ ਦਿਓ, ਦੇ ਦਿਓ, ਦੇ ਦਿਓ।
ਜਿਹੜਾ ਤੁਸੀਂ ਉਹ ਤੁਹਾਨੂੰ ਦੇ
ਆਹ ਪੰਜ ਗੁਲਾਬ ਦੇ ਦਿਓ।
ਹੋਰ
ਬਸ ਜੀ, ਕਾਲੇ ਲਫਾਫੇ 'ਚ ਪਾ ਦਿਓ ਅੰਕਲ ਜੀ।
ਹਾਂ,
ਗੁਰਦੁਆਰੇ ਦੇਣਾ ਉੱਥੇ ਐਵੇਂ ਚੰਗਾ ਜਿਹਾ ਨੀ ਲੱਗਦਾ, ਦਿਖਾਉਂਦੇ ਆਪਾਂ
ਚਾਰ ਸੌ ਅੱਸੀ।
ਦਿਖਾਉਂਦੇ ਆਪਾਂ ਚੰਗੇ ਜਿਹੇ ਨੀ ਲੱਗਦੇ।
ਨਹੀਂ ਨਹੀਂ, ਕੋਈ ਗੱਲ।
ਤੇ ਰਿਫਾਈਂਡ ਕੀ ਰੇਟ ਅੰਕਲ ਜੀ?
ਰਿਫਾਈਂਡ ਇੱਕ ਸੌ ਪੈਂਤੀ ਰੁਪਏ ਦਾ।
ਕਿਹੜਾ ਕੰਪਨੀ ਦਾ?
ਅਹ ਹੋਰ ਦਾ ਸੋਇਆ ਸੋਇਆਬੀਨ।
ਕੀ ਕਿੰਨੇ ਹੋ ਗਏ ਜੀ?
ਇਹ ਹੋ ਗਏ ਸਤਾਰਾਂ ਸੌ ਚਾਲੀ।
ਸਤਾਰਾਂ ਸੌ ਚਾਲੀ।
ਤੇ ਤੇ ਰਿਫਾਈਂਡ ਲਈ ਆਪਾਂ ਕਿੰਨੇ ਦਾ ਲੱਗੂ ਆਪਾਂ ਨੂੰ?
ਇੱਕ ਸੌ ਪੈਂਤੀ ਦੇ ਰੇਟ ਹੈ।
ਸਤਾਰਾਂ ਸੌ ਕਿੰਨੇ ਵੀ ਜੀ?
ਚਾਲੀ।
ਤੁਸੀਂ ਦੋ ਹਜ਼ਾਰ ਕਰ ਦੋ, ਦੋ ਪਾ ਦਿੰਦਾ।
ਚੱਲ ਪਾ ਦਿਓ, ਆਪਾਂ ਗੁਰਦੁਆਰੇ ਦੇਣਾ। ਨਹੀਂ, ਡੇਟ ਡੂਟ ਦੇਖ ਲਿਓ ਅੰਕਲ ਜੀ।
ਕੋਈ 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 ਨਹੀਂ, ਨਹੀਂ, ਫਰੈਸ਼ ਮਾਲ ਹੈ ਸਾਡੇ ਕੋਲ।
ਫਰੈਸ਼ ਫਰੈਸ਼ ਹੈ। ਨਾਲੇ ਵਿਕਦਾ ਨਾ, ਵਿਕਦਾ
ਇਹ ਨਾ ਨਾ
ਨਹੀਂ ਨਹੀਂ ਵੀਰੇ, ਨਹੀਂ।
ਹੀ ਮਾਲ ਹੈਗਾ।
ਨਹੀਂ, ਡੇਟ ਡੂਟ ਪਤਾ ਗੱਲ ਕੀ ਹੈ ਜੀ, ਇਸ ਵਾਰ ਤੋਂ।
ਨਥਿੰਗ ਨਥਿੰਗ ਟੂ ਵਰੀ, ਕੋਈ ਗੱਲ ਨਹੀਂ।
ਨਹੀਂ ਨਹੀਂ, ਤੁਹਾਡੀ ਗੱਲ ਸਮਝ ਗਿਆ ਮੈਂ।
ਹਾਂਜੀ,
ਪਤਾ ਗੱਲ ਕੀ, ਡੇਟ ਡੂਟ ਦਾ ਚੱਕਰ ਪੈ ਜਾਂਦਾ ਜੀ।
ਕੋਈ ਫਰੈਸ਼, ਬਿਲਕੁਲ ਫਰੈਸ਼ ਮਾਲ ਹੈ।
ਜਿਵੇਂ ਜੰਮਿਆ ਚੰਗਾ ਨਹੀਂ ਲੱਗਦਾ ਹੈਗਾ ਜੀ।
ਅਰੇ ਠੰਡ ਠੰਡ ਹੈਗੀ ਹੈ ਨਾ, ਠੰਡ ਹੈਗੀ ਹੈ, ਕੋਈ ਗੱਲ ਨਹੀਂ। ਠੰਡ ਤੇ ਜੰਮ ਨਵਾਂ ਪਾ ਦਿੰਦਾ।
ਹਾਂ,
ਆਹ ਲਓ, ਪਾ ਦਿੰਦਾ।
ਨਹੀਂ, ਰਿਫਾਈਂਡ ਤੁਸੀਂ ਰਹਿਣ ਹੀ ਦਿਓ।
ਅੱਛਾ, ਠੀਕ ਹੈ।
ਹਾਂ, ਇਹਦਾ ਕੀ ਦੇ ਤੁਸੀਂ
ਸਤਾਰਾਂ ਸੌ ਚਾਲੀ। ਆਹ ਪੈਸੇ ਦੇ ਦਿਓ ਭਾਜੀ।
ਕਰਤੇ ਜੀ ਗੂਗਲ ਪੇ।
ਕਿੱਥੇ ਸਾਡੇ ਗੂਗਲ ਨਹੀਂ ਆਏ। ਪੈਸੇ ਦੇ ਦਿਓ ਭਾਜੀ।
ਕਰਤੇ ਜੀ ਗੂਗਲ ਪੇ।
ਸਾਡੇ ਗੂਗਲ ਨਹੀਂ ਆਏ।
ਓਏ ਬਸ।